ਅੱਜ ਲੁਧਿਆਣੇ ਤੋਂ ਮੋਗੇ ਨੂੰ ਜਾਂਦਿਆਂ ਰਸਤੇ 'ਚ ਮੈਂ ਸਰਕਾਰ ਵੱਲੋਂ ਕੱਟੀ ਇੱਕ ਅਰਬਨ ਅਸਟੇਟ ਵੇਖੀ, ਮੈਥੋਂ ਰਿਹਾ ਨਹੀਂ ਗਿਆ। ਤੁਸੀਂ ਕਹਿਣਾ ਬਰਾੜ ਰੋਜ਼ ਹੀ ਵੀਡੀਓ ਪਾ ਦਿੰਦਾ ਨਵੀਂ। ਭਰਾਵੋ, ਜਿਹੜੀ ਚੀਜ਼ ਮੈਂ ਅੱਜ ਤੁਹਾਨੂੰ ਵਿਖਾਉਣ ਲੱਗਿਆ ਨਾ, ਇਹ ਜਦੋਂ ਆਪ ਦੇ ਲੀਡਰ ਤੁਹਾਡੇ ਪਿੰਡਾਂ 'ਚ ਆਉਣ ਤੇ ਇਸ ਮਸਲੇ ਤੇ ਉਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ। ਮੈਂ ਅੱਜ ਜਗਰਾਉਂ 'ਚ ਖੜ੍ਹਾ, ਲੁਧਿਆਣੇ ਜ਼ਿਲ੍ਹੇ 'ਚ। ਇਸ ਜ਼ਿਲ੍ਹੇ ਦੇ ਸਭ ਤੋਂ ਵੱਧ ਪਿੰਡ land pooling ਪਾਲਿਸੀ 'ਚ ਹੈ। ਤਕਰੀਬਨ 25,000 ਏਕੜ ਇਸ ਜ਼ਿਲ੍ਹੇ ਦਾ land pooling ਪਾਲਿਸੀ 'ਚ ਐਕਵਾਇਰ ਕਰਨ ਲੱਗੇ ਹੈ। ਇਹ ਉਹ ਜਗ੍ਹਾ ਹੈ ਜਿੱਥੇ ਕਿਸੇ ਵੇਲੇ ਜਗਰਾਉਂ ਦੀ ਸ਼ੂਗਰ ਮਿਲ ਚੱਲਦੀ ਹੁੰਦੀ ਸੀ। 2014 'ਚ ਤਕਰੀਬਨ 95 ਏਕੜ 'ਚ ਸ਼ੂਗਰ ਮਿਲ ਬੰਦ ਕਰਕੇ ਸਰਕਾਰ ਨੇ ਇਹ ਅਰਬਨ ਅਸਟੇਟ ਕੱਟੀ। ਤਕਰੀਬਨ 700 ਦੇ ਕਰੀਬ ਪਲਾਟ ਇੱਥੇ ਕੱਟੇ। ਮੈਂ ਆਪਣੇ ਸਾਥੀ ਨੂੰ ਕਹਿਣਾ ਕਿ ਕੈਮਰਾ ਘੁਮਾ ਕੇ ਤੁਹਾਨੂੰ ਵਿਖਾ ਦੇ, ਇਸ colony 'ਚ 11 ਸਾਲ 'ਚ ਸਿਰਫ 20-22 ਘਰ ਬਣੇ ਆ 11 ਸਾਲਾਂ ਦੇ ਵਿੱਚ, ਤੇ ਪੰਜ ਸੱਤ ਘਰ ਰਹਿੰਦੇ ਤੇ ਬਾਕੀ ਬੰਦ ਪਏ ਐ। ਮੈਂ ਇੱਥੇ ਲੋਕਾਂ ਨੂੰ ਮਿਲਿਆ, ਉਹ ਆਂਹਦੇ 18 ਤੋਂ ਵੱਧ ਤਾਂ ਚੋਰੀਆਂ ਹੋ ਗਈਆਂ ਇਹਨਾਂ ਸਾਲਾਂ 'ਚ। ਖਾਲੀ ਪਏ ਪਲਾਟ ਤੇ ਆਹ ਸੁੰਨਸਾਨ ਪਏ ਰੋਡ, ਇਹ ਕਿਸੇ ਉਜਾੜੇ ਦੀ ਕਹਾਣੀ ਦੱਸ ਰਹੇ ਅੱਜ। ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ, ਤੁਸੀਂ ਸਰਕਾਰ ਦੀ land pooling ਜਿਹੜੀ ਪਾਲਿਸੀ ਹੈ, ਲੋਕਾਂ ਨੂੰ ਵਸਾਉਣ ਦੀ ਪਾਲਿਸੀ ਹੈ ਜਾਂ ਇਹ ਪਾਲਿਸੀ ਕਿਸਾਨਾਂ ਦੇ ਖੇਤ ਉਜਾੜਨ ਦੀ ਪਾਲਿਸੀ ਹੈ ਤੇ ਕੇਜਰੀਵਾਲ ਤੇ ਦਿੱਲੀ ਵਾਲਿਆਂ ਦੀਆਂ ਜੇਬਾਂ ਭਰਨ ਦੀ ਪਾਲਿਸੀ ਹੈ? ਭਗਵੰਤ ਮਾਨ ਜੀ, ਜੇ ਤੁਹਾਡੀ ਪਾਲਿਸੀ ਕਿਸਾਨਾਂ ਦੇ ਹੱਕ ਦੀ ਹੈ, ਆਹ ਖਾਲੀ ਪਈਆਂ ਅਰਬਨ ਅਸਟੇਟਾਂ ਇਹੋ ਜਿਹੀਆਂ ਪੰਜਾਬ ਦੇ ਹਰ ਛੋਟੇ ਵੱਡੇ ਸ਼ਹਿਰ 'ਚ ਪਈਆਂ, ਇਹੋ ਜਿਹੀਆਂ ਉਜਾੜ ਅਰਬਨ ਅਸਟੇਟਾਂ ਪਈਆਂ, ਮਾਨ ਸਾਹਿਬ, ਪਹਿਲਾਂ ਉਹ ਤਾਂ ਵਸਾ ਲਓ। ਮੈਂ ਅੱਜ ਖੁੱਲ੍ਹਾ ਚੈਲੰਜ ਕਰਦਾ ਇਸ ਸਰਕਾਰ ਨੂੰ, ਕਿਸੇ ਵੀ ਦਿਨ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਇਹਨਾਂ ਜਿਹੜੀਆਂ ਮੌਜੂਦਾ ਅਰਬਨ ਅਸਟੇਟਾਂ ਪਈਆਂ ਉਜੜੀਆਂ ਹੋਈਆਂ, ਇਹਨਾਂ ਦੇ ਬਾਰੇ ਖੜ੍ਹ ਕੇ ਕਿਸੇ ਵੀ ਸ਼ਹਿਰ 'ਚ ਚਰਚਾ ਕਰੀਏ। ਕੋਈ ਮੰਤਰੀ ਆ ਜੇ ਤੁਹਾਡਾ, ਤੁਸੀਂ ਆਪ ਆ ਜਾਓ। ਪੰਜਾਬੀ ਅੱਜ ਜਵਾਬ ਮੰਗਦੇ ਐ ਕਿ ਕਿਵੇਂ ਇਹ ਉਜਾੜ ਪਈਆਂ ਥਾਵਾਂ ਐ, ਇਹ ਤਾਂ ਵਸਾਉਣੀਆਂ ਨਹੀਂ ਤੁਸੀਂ, ਕੋਈ ਪਲਾਨ ਨਹੀਂ ਤੁਹਾਡੇ ਕੋਲੇ ਤੇ ਜ਼ਮੀਨਾਂ ਸਾਡੀਆਂ ਹਥਿਆਉਣ ਨੂੰ ਫਿਰਦੇ ਹੋ ਮਾਨ ਸਾਹਿਬ।